ਪਰ ਇੱਕ ਗੱਲ ਹੈ ਵਿਪਾਸਨਾ ਕਰਨ ਵਾਲੇ ਨੂੰ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ ਦੇਖੋ ਉਹਨਾਂ ਨੇ ਤਿਆਰੀ ਕਰੀ ਬੈਠੇ ਹੈ ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਜਾ ਰਿਹਾ ਹੈ ਅੱਜ ਨਹੀਂ ਤਾਂ ਕੱਲ ਵਿਪਾਸਨਾ ਹਫਤਾ ਕਰ ਲਈ ਹੋਰ ਹਫਤਾ ਲਾਏ ਆਣਗੇ ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ ਮੈਂ ਆਹ ਕਹਿ ਰਿਹਾ ਨਹੀਂ ਹੈ ਤਾਂ ਜਾ ਕੇ ਬਾਤ ਕਰਨੇ ਵਿੱਚ ਕੀ ਇਤਰਾਜ਼ ਹੈ ਹਰ ਜੋ ਨਵੇਂ ਕਾਨੂੰਨ ਬਣਾ ਰਹੇ ਸੋ ਮੈਂ ਸਮਝਦਾ ਆ ਨਹੀਂ ਹੋ ਸਕਦਾ ਵੀ ਕਾਨੂੰਨ ਸੰਜੇ ਸਿੰਘ ਤੇ ਵੀ ਲਾਗੂ ਹੁੰਦਾ ਹੈ ਤੇ ਇਹਨਾਂ ਦੇ ਪਹਿਲਾਂ ਰਵਿੰਦਰ ਜੈਨ ਜੀ ਬੈਠੇ ਸੀ ਉਹਨਾਂ ਤੇ ਵੀ ਲਾਗੂ ਹੁੰਦਾ ਹੈ ਇਹ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ ਹੋਊਗਾ ਪੁੱਛ ਕੀ ਜੀ ਦੇ ਦਰੀਏ ਮੇਰੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਗ੍ਰਿਫਤਾਰੀ ਕਰਨਾ ਚਾਹੀਦਾ ਦੇਖੋ ਆਈ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ ਤਾਂ ਨਹੀਂ ਹੋ ਸਕਦਾ ਵੀ ਇੱਥੇ ਕ腐ਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕ腐ਸ਼ਨ ਵਾਲੀ ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ ਵੈਕਸੀਨ ਨਾਲ ਹੀ ਹੋਣਾ ਸਾਹਿਬ ਆ ਵੈਕਸੀਨ ਉੱਥੇ ਈਡੀ ਲਾ ਰਹੀ ਐ ਤੇ ਚਾਹੇ ਵਿਪਾਸਨਾ ਕਰ ਲੈਣ ਪਰ ਇੱਕ ਗੱਲ ਐ ਵਿਪਾਸਨਾ ਕਰਨ ਨਾਲ ਤੁਹਾਨੂੰ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ ਦੇਖੋ ਉਹਨਾਂ ਨੇ ਤਿਆਰੀ ਕਰੀ ਬੈਠੇ ਐ ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਐ ਵੀ ਟਾਈਮ ਜਾ ਰਿਹਾ ਐ ਅੱਜ ਨਹੀਂ ਤਾਂ ਕੱਲ ਵਿਪਾਸਨਾ ਹਫਤਾ ਕਰ ਲਈ ਹੋਰ ਹਫਤਾ ਲਾ ਆਣਗੇ ਪਰ ਦੇਰ ਸਵੇਰ ਕਦੋਂ ਤਾਂ ਹੀ ਖੈਰ ਮਨਾਣਗੇ ਮੈਂ ਆ ਕਹਿ ਰਿਹਾ ਅਗਰ ਸੱਚੇ ਸੁੱਚੇ ਐ ਤਾਂ ਉਹਨਾਂ ਨੂੰ ਈਡੀ ਤੋਂ ਡਰਨ ਦੀ ਜਰੂਰਤ ਨਹੀਂ ਜਾ ਕੇ ਪੇਸ਼ ਹੋ ਜਾਣ ਜੋ ਆਪ ਹੀ ਕਹਿੰਦੇ ਸੀਗੇ ਕਿ ਕਰਪਟ ਆਦਮੀ ਕੋ ਜੇਕਰ ਨਹੀਂ ਹੈ ਤਾਂ ਜਾ ਕੇ ਬਾਤ ਕਰਨੇ ਮੈਂ ਕੀ ਇਤਰਾਜ਼ ਹੈ ਹਰ ਜੋ ਨਏ ਕਾਨੂੰਨ ਬਣਾ ਰਹੇ ਸੋ ਮੈਂ ਸਮਝਦਾ ਆ ਨੀ ਉਹ ਸਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋਣ ਜੱਗਰ ਸਾਹਿਬ ਉਹ ਕਹਿੰਦੇ ਵੀ ਜਿਹੜੇ ਸਮਨ ਤਿਆਰੀ ਕੀਤੀ ਉਹ ਇਲੈਗਲ ਨੇ ਈਡੀ ਕਹਿੰਦੇ ਵੀ ਅਸੀਂ ਮੈਂ ਆਪਣੇ ਵਕੀਲਾਂ ਨੂੰ ਪੁੱਛ ਕੇ ਕੀਤੀ ਉਹ ਕਹਰੇ ਗੈਰਕਾਨੂੰਨੀ ਸਮਨ ਹੈਗੇ ਆ ਜਦੋਂ ਸੱਚੀ ਹੋਣਗੇ ਫਿਰ ਮੈਂ ਚਲਾ ਜਾਊਂਗਾ ਦੇਖੋ ਉਹ ਜਿਹੜੇ ਆ ਉਹ ਹੀ ਕੈਨ ਨਾਟ ਬੀ ਦ ਜਜ ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ ਲੋ ਆਈ ਐਮ ਨਾਟ ਕਲੇਮਿੰਗ ਇਹ ਉਹਨਾਂ ਨੇ ਕੀਤਾ ਹੈ ਕਿ ਨਹੀਂ ਕੀਤਾ ਪਰ ਅਗਰ ਉਹ ਇੱਥੇ ਐਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ ਔੜੇ ਲਿਖੇ ਆਈ ਆਰਐਸ ਹੈ ਜਾ ਕੇ ਐਂਟੀਸੀਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ ਜਾ ਕੇ ਲੈ ਲਣ ਕੋਰਟ ਤੋਂ ਵੀ ਆ ਗਲਤ ਸਮਨ ਆ ਰਿਹਾ ਹੈ ਜੀ ਆ ਇਹਦੇ ਬੇਸਿਸ ਤੇ ਮੈਨੂੰ ਐਂਟੀਸੀਪੇਟਰੀ ਬੇਲ ਦਿੱਤੀ ਜਾਵੇ ਦੇ ਦੇਣਗੇ ਦੇਖੋ ਬੇਲ ਮਿਲ ਨਹੀਂ ਨਹੀਂ ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ ਕਿਉਂਕਿ ਸੁਪਰੀਮ ਕੋਰਟ ਤਾਂ ਵੱਡੀ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ ਸੁਪਰੀਮ ਕੋਰਟ ਹੈ ਉਹਦੇ ਵਿੱਚ ਸੁਸੋਧਿਆ ਸਾਹਿਬ ਗਏ ਸੀਗੇ ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦੀ ਤੇ ਉਹਨਾਂ ਨੇ ਕੀ ਕੀਤਾ ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਸਟੈਬਲਿਸ਼ ਕਰੋ ਪੈਸਾ ਕਿ ਕਿਨੇ ਲਿਆ ਕਿੱਥੋਂ ਆਇਆ ਈਡੀ ਨੂੰ ਪੁੱਛਿਆ ਈਡੀ ਨੇ ਜਾ ਕੇ ਕਾਗਜ਼ ਰੱਖਤੇ ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਧਿਆਨ ਕਰਨ ਵਾਲੀ ਗੱਲ ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਸਟੈਬਲਿਸ਼ ਹੋ ਗਈ ਹੁਣ ਕੋਈ ਬੇਲਬੂਲ 8 ਮਹੀਨੇ ਦਾ ਨਹੀਂ ਅਸੀਂ ਕੰਸੀਡਰ ਕਰਨੀ 8 ਮਹੀਨੇ ਦੇ ਅੰਦਰ ਅੰਦਰ ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ ਇੱਕ ਮੈਂਬਰ ਪਾਰਲੀਮੈਂਟ ਹੈ ਇਹ ਮਸਲਾ 8 ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ ਸਜ਼ਾ ਹੋਣੀ ਹੈ ਸਜ਼ਾ ਹੋਵੇ ਛੱਡਣਾ ਛੱਡੋ ਇਹ ਆਈ ਕਾਨੂੰਨਾਂ ਨੇ ਤੇ ਲਾਗੂ ਹੋਗਾ ਜਿਹੜਾ ਆ ਤਾਂ ਹੈ ਨਹੀਂ ਕਿ ਸੋਧਿਆ ਜਿਹਨੇ ਕੋ ਆਪਣੀ ਪਾਲਿਸੀ ਬਣਾਈ ਸੀ ਅਗਰ ਮੁੱਖ ਮੰਤਰੀ ਜੀ ਬੋਖ ਸਿਆਣੀ ਐਸ ਕਰਕੇ ਉਹਨਾਂ ਨੇ ਕੋ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਨ ਨੂੰ ਉਹ ਪੋਜੀਸ਼ਨ ਉਹ ਹੀ ਆ ਗਈ ਵੀ ਡੰਡੇ ਖਾਨ ਨੂੰ ਬੰਦ ਰਹੀ ਤੇ ਮਾਲ ਖਾਨ ਨੂੰ ਡੰਡੇ ਖਾਨ ਨੂੰ ਰਿਚ ਮਾਲ ਖਾਨ ਨੂੰ ਬੰਦ ਰਹੀ ਕੱਜ ਖੈਰਾ ਸਾਹਿਬ ਦੀ ਜਮਾਨਤ ਕੋਈ ਸੀ ਕਿ ਪਰ ਸਰਕਾਰ ਨੇ ਐਨ ਮੌਕੇ ਤੇ ਨਵਾਂ ਕਾਨੂੰਨ ਪਿੱਛੇ ਤਰਜ ਕਰਤਾ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਆ ਤਾਂ ਹੁਣ ਕੇਜਰੀਵਾਲ ਸਾਹਿਬ ਦਸਨ ਸਾਹਿਬ ਉਹ ਖੈਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਚਾਹੇ ਉਹਨਾਂ ਵਾਸਤੇ ਕਾਨੂੰਨ ਆ ਤਾਂ ਮੋਈ ਕਹਿ ਰਹੇ ਸਭ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ ਉਹ ਖੈਰਾ ਸਾਹਿਬ ਤੇ ਵੀ ਲਾਗੂ ਹੁੰਦਾ ਹੈ ਸੋਸੋਧੀਆਂ ਜੀ ਤੇ ਵੀ ਲਾਗੂ ਹੁੰਦਾ ਹੈ ਸੰਜੇ ਸਿੰਘ ਤੇ ਵੀ ਲਾਗੂ ਹੁੰਦਾ ਹੈ ਤੇ ਇਹਨਾਂ ਦੇ ਪਹਿਲਾਂ ਰਵਿੰਦਰ ਜੈਨ ਜੀ ਬੈਠੇ ਸੀ ਉਹਨਾਂ ਤੇ ਵੀ ਲਾਗੂ ਹੁੰਦਾ ਹੈ ਤੇ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ